ਜਦੋਂ ਬੀਜੇਪੀ ਦੇ ਲੀਡਰ ਜਿਹੜੇ ਆ ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਔਰ ਉਸ ਦੇ ਵਿੱਚ ਉਹ ਇਲਜ਼ਾਮ ਲਗਾਉਂਦੇ ਆ ਕਿ ਪੰਜਾਬ ਦੇ ਵਿੱਚ ਟੈਕਸ ਆਤੰਕਵਾਦ ਫੈਲਾਇਆ ਜਾ ਰਿਹਾ, ਪੰਜਾਬ ਦੇ ਵਿੱਚ ਜਿਹੜੇ ਈਟੀਓ ਨੇ ਉਹਨਾਂ ਦੀ ਡਿਊਟੀ ਲਗਾਈ ਗਈ ਹੈਗੀ ਹੈ ਕਿ ਉਹ ਟੈਕਸ ਇਕੱਠਾ ਕਰਕੇ ਲੈ ਕੇ ਆਉਣ। ਬੜੀ ਹਾਸੀ ਆ ਰਹੀ ਸੀ, ਮਤਲਬ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਉਹ ਪਾਰਟੀ ਜਿਸ ਨੇ ਹਿੰਦੁਸਤਾਨ ਦੇ ਵਿੱਚ ਟੈਕਸ ਆਤੰਕਵਾਦ ਪੈਦਾ ਕੀਤਾ, ਉਹ ਪਾਰਟੀ ਜਿਹੜੀ ਕਹਿੰਦੀ ਸੀ ਜਦੋਂ ਸਾਡੀ ਸਰਕਾਰ ਹਿੰਦੁਸਤਾਨ ਦੇ ਵਿੱਚ ਆ ਗਈ ਤੁਹਾਨੂੰ ਕਿਸੇ ਤਰ੍ਹਾਂ ਦਾ ਟੈਕਸ ਦੇਣਾ ਹੀ ਨਹੀਂ ਪੈਣਾ, ਉਹ ਪਾਰਟੀ ਅੱਜ ਟੈਕਸ ਆਤੰਕਵਾਦ ਦੀਆਂ ਗੱਲਾਂ ਕਰਨ ਕਰ ਰਹੀ ਹੈ। ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਦੁੱਧ ਅਤੇ ਦਹੀਂ ਤਾਂ ਬੇਸਿਕ ਚੀਜ਼ਾਂ ਨੇ, ਸਾਡੇ ਘਰਾਂ ਦੇ ਵਿੱਚ ਆਮ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ, ਕੀ ਇਸ ਦੇ ਉੱਤੇ ਜੀਐਸਟੀ ਲਗਾਉਣਾ, ਟੈਕਸ ਲਗਾਉਣਾ ਉਹ ਜਾਇਜ਼ ਆ? ਸਾਡੇ ਬੱਚੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਉਹਦੇ ਲਈ ਜਿਹੜੀ ਪੈਨਸਲ, ਕਾਪੀ, ਸਮੱਗਰੀ ਹੈ ਉਹਦੇ ਉੱਤੇ ਟੈਕਸ ਲਾਉਣਾ, ਕੀ ਇਹ ਟੈਕਸ ਆਤੰਕਵਾਦ ਨਹੀਂ ਹੈਗਾ? ਔਰ ਉਸ ਤੋਂ ਵੱਡੀ ਗੱਲ ਆ ਕਿ ਸਾਡੇ ਹਿੰਦੁਸਤਾਨ ਦੇ ਲੋਕ ਸ਼ਰਧਾ ਦੇ ਨਾਲ ਜਿਹੜੀ ਪੂਜਾ ਕਰਦੇ ਆ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਉਹ ਜਿਹੜੀ ਸਮੱਗਰੀ ਹੈ ਉਹਦੇ ਤੇ ਵੀ ਟੈਕਸ ਲਾ ਦੇਣਾ, ਕੀ ਉਹ ਟੈਕਸ ਆਤੰਕਵਾਦ ਨਹੀਂ ਹੈਗਾ? ਮੈਂ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਹਿੰਦੁਸਤਾਨ ਦੇ ਵਿੱਚ ਜੀਐਸਟੀ ਲਾਗੂ ਕਿਹਨੇ ਕੀਤੀ? ਇੰਨਾ ਕੰਪਲੈਕਸ ਜਿਹੜਾ ਸਟਰਕਚਰ ਸੀ ਟੈਕਸ ਦਾ ਉਹ ਕਿਹਨੇ ਬਣਾਇਆ? ਜਿਹੜੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਸੀ ਉਹਨਾਂ ਨੂੰ ਪਰੇਸ਼ਾਨੀ ਦੇ ਵਿੱਚ ਕਿਹਨੇ ਪਾਇਆ? ਔਰ ਜਿਸ ਤਰੀਕੇ ਦਾ ਇਹਨਾਂ ਨੇ ਕੰਪਲਿਕੇਟਡ ਸਿਸਟਮ ਬਣਾਇਆ, ਛੋਟੇ ਵਪਾਰੀਆਂ ਦੇ ਖਰਚੇ ਵੱਧ ਗਏ, ਉਹਨਾਂ ਨੂੰ ਹਰ ਮਹੀਨੇ ਜਿਹੜੀ ਜੀਐਸਟੀ ਰਿਟਰਨ ਫਾਈਲ ਕਰਨੀ ਪੈਂਦੀ ਹੈ, ਔਰ ਕਿੰਨਾ ਕੰਪਲਿਕੇਟਡ ਸਿਸਟਮ ਬਣਾਇਆ। ਜਿਨ੍ਹਾਂ ਲੋਕਾਂ ਨੇ ਸਿਸਟਮ ਬਣਾਇਆ ਉਸ ਲੋਕ ਜਿਹੜੇ ਆ ਉਹ ਸਾਡੇ ਤੇ ਸਵਾਲ ਪੈਦਾ ਕਰ ਰਹੇ ਆ।